ਮੈਂ ਨਾ بار بار ਇਹ ਚੀਜ਼ ਤੇ ਚੈਨਲ ਤੇ ਤੁਹਾਡੇ ਮੱਧਿਅਮ ਤੇ ਕਹਿ ਰਿਹਾ بار بار ਇਹੀ ਚੀਜ਼ ਮੈਂ ਤੁਹਾਨੂੰ ਰਿਪੀਟ ਕਰ ਰਿਹਾ ਕਿ ਆਪਾਂ ਇੱਕ ਮਹੀਨੇ ਚ ਚਾਹੁੰਦੇ ਆ ਕਿ ਇੱਕ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਹੋਵੇ ਇੱਕ ਮੰਥ ਦੇ ਵਿੱਚ ਜੇ ਪੰਜਾਬ ਦੇ ਵਿੱਚ ਦੁਆਰਾ ਕਿਸੇ ਨੂੰ ਫਾਂਸੀ ਹੁੰਦੀ ਆ ਪੰਜਾਬ ਦੇ ਵਿੱਚ ਉਹਨੂੰ ਦੇਖ ਕੇ ਵੀ ਕੋਈ ਉਦਾਂ ਦੀ ਹਰਕਤ ਨਹੀਂ ਕਰੂਗਾ ਇਹ ਇੱਕ ਵਾਰੀ ਹੁਣ ਬਾਹਲੇ ਮੁਲਕਾਂ ਚ ਕਿਉਂ ਇਦਾਂ ਦਾ ਕਾਂਡ ਨਹੀਂ ਹੁੰਦਾ ਉੱਥੇ ਦੇ ਜਿਹੜੇ ਸਿਸਟਮ ਆ ਉੱਥੇ ਦਾ ਲਾਅ ਆ ਬਹੁਤ ਪੱਕਾ ਆ ਕਾਨੂੰਨ ਆ ਸਾਡਾ ਜਿਹੜਾ ਕਾਨੂੰਨ ਆ ਥੋੜਾ ਕੱਚਾ ਸਾਡਾ ਕਾਨੂੰਨ ਚੱਲਦਾ ਉਹਦੇ ਚਾਚੇ ਦੇ ਮੁੰਡੇ ਦਾ ਗਾਂ ਰਿਸ਼ਤੇ ਦਾ ਚਲਾਨ ਤੇ ਛੜਦੇ ਉਹਦੀ ਭੂਆ ਦਾ ਮੁੰਡਾ ਗਾਂ ਆ ਉਹਦੇ ਨੂੰ ਚਲਾਨ ਤੋਂ ਛੜ ਦਓ ਐਦਾਂ ਚੱਲਦਾ ਸਾਡਾ ਅੱਧਾ ਸਿਸਟਮ ਕਰਪਟ ਹੋਇਆ ਪਿਆ ਠੀਕ ਆ ਜੀ ਤੁਸੀਂ ਕਹਿੰਦੇ ਕਿ ਸਾਰੇ ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ ਫੇਰ ਕਿਸੇ ਪ੍ਰਵਾਸੀ ਨੇ ਨਹੀਂ ਪਰ ਟੈਸਟ ਕੀਤਾ ਬਾਈ ਕਿਸੇ ਪ੍ਰਵਾਸੀ ਨੇ ਨਹੀਂ ਕਿਹਾ ਕਿ ਸਾਨੂੰ ਉਸ ਬੱਚੇ ਦਾ ਦੁੱਖ ਹੈ ਕਿ ਉਹ ਬੱਚੇ ਨਾਲ ਇਤਾ ਹੋਇਆ ਅੱਜ ਕਿਸੇ ਪ੍ਰਵਾਸੀ ਦਾ ਬੱਚਾ ਮਰਿਆ ਹੁੰਦਾ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਕਹਿ ਦੇਣਾ ਇਹ ਬੱਚੇ ਨਾਲ ਮਾੜੀ ਹੋਈ ਆ ਆਦੋ ਪ੍ਰਵਾਸੀ ਕਿੱਥੇ ਚੱਲ ਗਏ ਜਦੋਂ ਆਹ ਬੱਚੇ ਨਾਲ ਮਾੜੀ ਹੋਈ ਆ ਸਾਰੇ ਆਪਣਾ ਆਪਣੇ ਜਿਹੜਾ ਹੁੰਦਾ ਨਾ ਬੰਦਾ ਦੁੱਖ ਹੋਣੀ ਪਤਾ ਲੱਗਦਾ ਅੱਗ ਦਾ ਉਹਨੂੰ ਪਤਾ ਲੱਗਦਾ ਜਿਹਦੇ ਘਰੇ ਲੱਗੀ ਹੋਵੇ ਗੱਲਾਂ ਮਾਰਨ ਨੂੰ ਸਾਰੇ ਇਕੱਠੇ ਹੁੰਦੇ ਜਿਹੜੇ ਬੰਦੇ ਅੱਜ ਸਾਡੇ ਨਾਲ ਜਿੱਥੇ ਬੰਦੀਆਂ ਖੜੀਆਂ ਨੇ ਸਾਡੇ ਨਾਲ ਪੰਜਾਬ ਦੇ ਭਰਾ ਖੜੇ ਆ ਉਹ ਤਾਂ ਖੜਿਆ ਉਹਨਾਂ ਨੂੰ 도ਖਿਆ ਨਾ ਤੇ ਇੱਥੇ ਕੋਈ ਪੋਲੀਟੀਕਲ ਬੰਦਾ ਆ ਕੇ ਖੜਿਆ ਨਾ ਤੇ ਕੋਈ ਹੋਰ ਬੰਦਾ ਆ ਕੇ ਖੜਿਆ ਇੱਥੇ ਗੁਰੂ ਦੇ ਸਿੰਘ ਆ ਕੇ ਖੜਿਆ ਲੜ ਰਹੀਆਂ ਫੌਜਾਂ ਆ ਕੇ ਖੜੀਆਂ ਸਾਡੇ ਜਿੱਦਾਂ ਦੁਆਬੇ ਏਰੀਏ ਦੇ ਐਮਐਲ ਐਮਐਲਏ ਸਾਹਿਬ ਆ ਥੋੜਾ ਜਿਹਾ ਉਹਨਾਂ ਨੂੰ ਉਹਨਾਂ ਨੂੰ ਅੱਗੇ ਹੋ ਕੇ ਤੁਰਨਾ ਚਾਹੀਦਾ ਹਨਾ ਤੇ ਬਾਕੀ ਜਿਹੜੇ ਜਿਹੜੇ ਇਲਾਕੇ ਦੇ ਸੀਨੀਅਰ ਬੰਦੇ ਆ ਉਹ ਅੱਗੇ ਆਉਣ ਲੋੜ ਪਰਿਵਾਰ ਨੂੰ ਮੱਲੀ ਲੋੜ ਦੀ ਵੀ ਜੋ ਆਪਾਂ ਕੰਨੇ ਆ ਉਸ ਪੱਖੋਂ ਵੀ ਲੋੜ ਆ ਪਰਿਵਾਰ ਬਹੁਤ ਜ਼ਿਆਦਾ ਕਮਜ਼ੋਰ ਆ ਜਿੰਨੀਆਂ ਇੱਥੇ ਪੰਚਾਇਤਾਂ ਹੈਗੀਆਂ ਜਾਂ ਪੰਚਾਇਤ ਮੈਂਬਰ ਵੀ ਆਏ ਸੁਣਦੇ ਆ ਇਹਨਾਂ ਦੇ ਆਧਾਰ ਕਾਰਡ ਲੈ ਕੇ ਪੂਰੇ ਪੁਲਿਸ ਸਟੇਸ਼ਨ ਚ ਬੈਰੀਕਲੇਸ਼ਨ ਕਰਾਇਆ ਗਿਆ ਜੁਪੀ ਬਿਹਾਰ ਤੋਂ ਦੇ ਉੱਥੇ ਕ੍ਰਾਈਮ ਕਰਕੇ ਇੱਥੇ ਇੱਥੋਂ ਕ੍ਰਾਈਮ ਕਰਕੇ ਉੱਥੇ ਚਲ ਜਾਂਦੇ ਆ ਇਹਨਾਂ ਦੇ ਕਿਸੇ ਮੂੰਹ ਤੇ ਨਹੀਂ ਲਿਖਿਆ ਹੁੰਜੇ ਨੇ ਕੀਤਾ ਦੇ ਮੂੰਹ ਤੇ ਲਿਖਿਆ ਸੀ ਜੇ ਆਧਾਰ ਕਾਰ ਵੀ ਹੋਊਗਾ ਇਹਦੇ ਮੂੰਹ ਤੇ ਲਿਖਿਆ ਸੀਗਾ ਨਹੀਂ ਲਿਖਿਆ ਸੀ ਕ੍ਰਾਈਮ ਕਰਕੇ ਨਾ ਇਹ ਤਾਂ ਜੇ ਰੇਡੀਆਂ ਵਾਲਾਂ ਦੇ ਕੱਲ ਨੂੰ ਕੁਝ ਕਰ ਜਾਂ ਕੋਣ ਜ਼ਿੰਮੇਵਾਰ ਹੋਦਾ ਤੁਸੀਂ ਕਹਿੰਦੇ ਰੇਡੀਆਂ ਲਾਈਆਂ ਰੇਡੀਆਂ ਲੰਦੇ ਆ ਉਹਨਾਂ ਕੌਣ ਜ਼ਿੰਮੇਵਾਰ ਆ ਇਹਨਾਂ ਦੇ ਮੂੰਹ ਤੇ ਲਿਖਿਆ ਜੇ ਕੋਈ ਹੋਰ ਇਹਦਾ ਕਦਮ ਚੱਕ ਜਣ ਇਹ ਉਹਦਾ ਕੌਣ ਜ਼ਿੰਮੇਵਾਰ ਆ ਪ੍ਰਸ਼ਾਸਨ ਜ਼ਿੰਮੇਵਾਰ ਆ ਪੁਲਿਸ ਜ਼ਿੰਮੇਵਾਰ ਆ ਕੌਣ ਜ਼ਿੰਮੇਵਾਰ ਆ ਤਾਂ ਹੁਣ ਕੌਣ ਜ਼ਿੰਮੇਵਾਰ ਆ ਉਹਨਾ ਪਬਲਿਕਾਂ ਸਿੰਘ ਜਿੰਨੇ ਆ ਅਜਿੰਨੀ ਪਬਲਿਕਾਂ ਯੋ ਇਹ ਜ਼ਿੰਮੇਵਾਰ ਆ ਉਹ ਕਹਿੰਦੇ ਵੀ ਇੱਕ ਪ੍ਰਵਾਸੀ ਦੇ ਇਹ ਚੀਜ਼ ਕਰਨ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਦੇ ਉੱਪਰ ਸਵਾਲ ਨਹੀਂ ਚੱਕਣਾ ਚਾਹੀਦਾ ਕਿ ਕਿੰਨੇ ਨਹੀਂ ਨਹੀਂ ਸਾਰੇ ਪੰਜਾਬ ਦੇ ਮੈਂ ਤੁਹਾਨੂੰ ਇਹੀ ਕਹਣਾ ਕੋਈ 20 25 ਸਾਲ ਤੋਂ ਕੋਈ ਜੰਪ ਲਵਾ ਇੱਥੇ ਦਾ ਭਈਆ ਉਹਦਾ ਨਾਂਕਰ ਉਹਦਾ ਰਿਕਾਰਡ ਕਿਉਂਕਿ ਉਹ ਜੰਪ ਲਵਾ ਤੇ ਉਹ ਪਿੰਡ ਦੇ ਵਿੱਚ ਸਹੀ ਰਿਹਾ ਹੋਊਗਾ ਉਹਦਾ ਆਧਾਰ ਕਾਰਡ ਵੀ ਬਣਿਆ ਹੋਊਗਾ ਜਿਹੜੇ ਜੰਪਲ ਆ ਪੁਰਾਣੇ ਹਨਾ ਉਹਦਾ ਓਕੇ ਆ ਜਿਹੜੇ ਮਤਲਬ ਕਿ ਨਵੇਂ ਆ ਇਹਨਾਂ ਦਾ ਇਹਨਾਂ ਦਾ ਪੂਰਾ ਵੈਰੀਫਾਈ ਕਰੋ ਜਦੋਂ ਪੰਜਾਬੀ ਕੋਈ ਗਲਤੀ ਕਰਦਾ ਨਾ ਬਗਾਨੀ ਸਟੇਟ 'ਚ ਤੇ ਸਾਰੀ ਸਟੇਟ ਇਕੱਠੀ ਹੋ ਕੇ ਪੰਜਾਬੀਆਂ ਨੂੰ ਭਜਾਂਦੀ ਆ ਤੇ ਜਦੋਂ ਇੱਕ ਬੰਦੇ ਨੇ ਗਲਤੀ ਕੀਤੀ ਹੈ ਨਾਲ ਤਾਂ ਆ ਕੇ ਕੀ ਖੜਨਾ ਫਿਰ ਜੋ ਪੰਜਾਬੀਆਂ ਨੂੰ ਠੀਕ ਲੱਗੂਗਾ ਉਹ ਕਰੂਗੇ ਜਿਵੇਂ ਸਾਡਾ ਬੱਚਾ ਮਾਰਿਆ ਤੇ ਸਾਨੂੰ ਮਾਰਨ ਨੂੰ ਕੀ ਆ ਠੀਕ ਹੈ ਨਾ ਆਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਵੱਤ ਤੋਂ ਵੱਧ ਫਾਸਟੈਗ ਲਾ ਕੇ ਉਹਨੂੰ ਚੌਂਕ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ ਜਲਦੀ ਚਲਾਨ ਪੇਸ਼ ਕੀਤਾ ਜਾਵੇ ਜੇ ਨਹੀਂ ਹੁੰਦਾ ਸਾਡੀਆਂ ਫੌਜਾਂ ਦੇ ਹਵਾਲੇ ਕਰਦਣ ਸਾਡੇ ਭਰਾਵਾਂ ਦੇ ਹਵਾਲੇ ਕਰਦਣ ਸਾਡੀਆਂ ਬੀਬੀਆਂ ਦੇ ਹਵਾਲੇ ਕਰਦਣ ਜੋ ਸਜ਼ਾ ਬਣਦੀ ਹੋਊਗੀ ਮੌਤ ਦੀ ਸਜ਼ਾ ਜ਼ਿੰਦਗੀ 'ਚ ਨਹੀਂ ਕਿਸੇ ਨੇ ਦਿੱਤੀ ਹੋਊਗੀ ਜਿੱਦਾਂ ਦੀ ਦਵਾਂਗੇ ਇੱਕ ਵਾਰੀ ਮਿਸਾਲ ਤਾਂ ਪੈਦਾ ਕਰਕੇ ਦਿਖਾਓ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027